ਹਾਂਜੀ ਕਿਸਾਨ ਵੀਰੋ, ਝੋਨਾ ਲਾਉਣ ਵਾਲੀ ਮਸ਼ੀਨ ਜੋ ਕਿ ਪੂਰੀ ਕਾਮਯਾਬ ਟਰਾਇਲ ਰਿਹਾ ਇਸ ਦਾ। ਪਿਛਲੇ ਦਿਨੀ ਆਪਾਂ ਇਹ ਟਰਾਇਲ ਕੀਤਾ ਸੀ ਪਿੰਡ ਛੱਤਿਆਣਾ ਦੇ ਵਿੱਚ। ਕਿਸਾਨ ਵੀਰ ਇਹ ਨਵੀਂ ਮਸ਼ੀਨ ਲੈ ਕੇ ਆਏ ਆ ਤੇ ਆਜੋ ਇਸ ਵੀਡੀਓ ਦੇ ਵਿੱਚ ਜਾਣਕਾਰੀ ਦਿੰਨੇ ਆ, ਵੀਡੀਓ ਦੇ ਨਾਲ ਚੰਗੀ ਤਰ੍ਹਾਂ ਜੁੜੇ ਰਹੋ। ਤੇ ਸਭ ਤੋਂ ਖਾਸ ਗੱਲ ਇਸ ਮਸ਼ੀਨ ਦੀ ਇਹ ਹੈਗੀ ਆ ਕਿ ਇੱਕ ਘੰਟੇ ਦੇ ਵਿੱਚ ਇਹ ਇੱਕ ਕਿੱਲਾ ਲਾ ਦਿੰਦੀ ਹੈ। ਤੇ ਆਜੋ ਕੀ ਕੀ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਜਾਂ ਕੀ ਕੀ ਢੰਗ ਨਾਲ ਤੁਸੀਂ ਇਹਦੇ ਵਿੱਚ ਵਧੀਆ ਬਿਜਾਈ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਹੀ ਲੋਕ ਇਕੱਠੇ ਹੋਏ ਆ, ਕੰਪਨੀ ਵਾਲੇ ਵੀ ਆਏ ਹੋਏ ਆ। kubota company ਦੀ ਇਹ ਮਸ਼ੀਨ ਆ। ਜੇ ਗੱਲ ਕਰੀਏ ਤਾਂ ਅੱਠ ਤੋਂ ਨੌ ਕਿੱਲੋ ਦੇ ਕਰੀਬ ਇੱਕ ਕਿੱਲੇ ਦੇ ਵਿੱਚ ਜਿਹੜਾ ਝੋਨੇ ਦਾ ਬੀਜ ਇਸ ਮਸ਼ੀਨ ਰਾਹੀਂ ਪੈ ਜਾਂਦਾ ਹੈਗਾ, ਜਿਹੜਾ ਕਿ ਦੂਜੇ ਆਪਾਂ ਜੇਕਰ ਹੱਥੀਂ ਲਵਾਉਣੇ ਆ ਤਾਂ ਚਾਰ ਤੋਂ ਪੰਜ ਕਿੱਲੋ ਹੀ ਮਸਾਂ ਪੈਂਦਾ ਹੈ। ਦੂਜਾ ਇਸ ਦੀ ਵਿਸ਼ੇਸ਼ਤਾ ਇਹ ਹੈਗੀ ਆ ਕਿ ਸਿੱਧੇ ਓੜੇ ਬਿਲਕੁਲ ਰੱਖਦੀ ਆ, ਹਵਾ ਖੇਤ ਤੋਂ ਆਰ ਪਾਰ ਟੱਪਦੀ ਆ, ਜਿਸ ਤਰ੍ਹਾਂ ਕਿ ਬਾਗ ਹੁੰਦਾ ਹੈ ਨਾ, ਕਿੰਨੂਆਂ ਦਾ ਬਾਗ ਜਾਂ ਕੋਈ ਵੀ ਕਿਸਮ ਦਾ ਬਾਗ ਹੁੰਦਾ ਹੈ, ਜਿਵੇਂ ਬੂਟੇ ਸੇਧ 'ਚ ਲਾਏ ਹੁੰਦੇ ਆ ਤਾਂ ਹਵਾ ਆਰ ਪਾਰ ਲੰਘਦੀ ਹੈ, ਜਿਸ ਕਾਰਨ ਕਿ ਝਾੜ 'ਤੇ ਵੀ ਅਸਰ ਪੈਂਦਾ ਹੈ, ਝਾੜ ਵੀ ਚੰਗਾ ਹੁੰਦਾ। ਅਤੇ ਹੁਣ ਗੱਲ ਕਰਦੇ ਹਾਂ ਜੀ ਧਿਆਨ ਰੱਖਣ ਯੋਗ ਗੱਲਾਂ। ਜੇਕਰ ਇਸ ਮਸ਼ੀਨ ਰਾਹੀਂ ਆਪਾਂ ਝੋਨਾ ਆਪਣੇ ਖੇਤ ਦੇ ਵਿੱਚ ਲਵਾਉਣਾ ਹੈਗਾ ਤਾਂ ਸਭ ਤੋਂ ਪਹਿਲੀ ਗੱਲ, ਜਦੋਂ ਤੁਸੀਂ ਕੱਦੂ ਕੀਤਾ, ਠੀਕ ਹੈ ਜੀ, ਅਤੇ ਨਾਲ ਦੀ ਨਾਲ ਤੁਸੀਂ ਉਹਦੇ ਵਿੱਚ ਕੱਖਾਂ ਵਾਲੀ ਦਵਾਈ ਪਾ ਦੇਣੀ ਆ। ਉਸ ਤੋਂ ਬਾਅਦ ਉਹ 'ਚੋਂ ਪਾਣੀ ਆ ਜਿਹੜਾ ਉਹ ਸੁੱਕ ਜਾਣ ਦਿਓ ਥੋੜ੍ਹਾ ਜਿਹਾ, ਮਤਲਬ ਵੀ ਗਾਰਾ ਜਿਹਾ ਰਹੇ, ਬਾਹਲਾ ਪਾਣੀ ਨਹੀਂ ਹੋਣਾ ਚਾਹੀਦਾ, ਅਤੇ ਥੋੜ੍ਹਾ ਜਿਹਾ ਕਰੜੇ ਵਾਹਣ ਜਾਂ ਬਣ ਜੇ ਤੋਂ ਸੈੱਟ ਜਿਹਾ ਹੋ ਜੇ, ਉਦੋਂ ਇਹ ਮਸ਼ੀਨ ਪੂਰੀ ਕਾਮਯਾਬ ਆ। ਤੁਹਾਡੇ ਖੇਤ ਦੇ ਵਿੱਚ ਝੋਨਾ ਬਹੁਤ ਸਹੀ ਤਰੀਕੇ ਨਾਲ ਖੜ੍ਹਵਾਂ ਡੱਕਾ ਲਾਊਗੀ। ਅਤੇ ਉਸ ਤੋਂ ਬਾਅਦ ਗੱਲ ਕਰੀਏ ਤਾਂ ਇਹਦੀ ਪਨੀਰੀ ਜਿਹੜੀ ਬਾਈ ਤੋਂ ਪੱਚੀ ਦਿਨਾਂ ਦੇ ਵਿੱਚ ਵਿੱਚ ਜਿਹੜੀ ਉਹ ਪਨੀਰੀ ਲਾਉਣ ਦੇ ਬਿਲਕੁਲ ਕਾਬਲ ਹੁੰਦੀ ਹੈ। ਜੇ ਆਪਾਂ ਕੱਦ ਦੀ ਗੱਲ ਕਰੀਏ, ਹਾਈਟ ਕਿੰਨੀ ਹੋਣੀ ਚਾਹੀਦੀ ਆ ਪਨੀਰੀ ਦੀ, ਤਾਂ ਸੱਤ ਤੋਂ ਅੱਠ ਇੰਚ ਦੇ ਕਰੀਬ ਹੋਣੀ ਚਾਹੀਦੀ ਹੈ ਜੀ। ਅਤੇ ਪਨੀਰੀ ਹੈ ਜਿਹੜੀ ਸਭ ਤੋਂ ਵਿਸ਼ੇਸ਼ ਗੱਲ ਇਹਦੇ ਵਿੱਚ, ਪਨੀਰੀ ਦਾ ਹੀ ਤੁਸੀਂ ਧਿਆਨ ਜ਼ਿਆਦਾ ਰੱਖਣਾ ਹੈਗਾ। ਜ਼ੋਰ ਵਾਲਾ ਤਾਂ ਕੋਈ ਕੰਮ ਨਹੀਂ ਹੈਗਾ, ਮਸ਼ੀਨ ਨੇ ਤਾਂ ਆਪਦਾ ਕੰਮ ਪ੍ਰੋਪਰ ਕਰ ਦੇਣਾ। ਮੇਨ ਕੰਮ ਹੈਗਾ ਉਹ ਪਨੀਰੀ ਦਾ। ਜੇਕਰ ਤੁਸੀਂ ਫੁੱਲ ਧਿਆਨ ਦੇ ਨਾਲ ਪਨੀਰੀ ਬੀਜੋਗੇ ਸਹੀ ਤਰੀਕੇ ਨਾਲ, ਕੰਪਨੀ ਵਾਲਾ ਸਿੱਖ ਕੇ, ਅਤੇ ਸਹੀ ਤਰੀਕੇ ਨਾਲ ਮਿੱਟੀ ਸਭ ਕੁਝ ਹੈ ਨਾ ਬੈੱਡ ਤਿਆਰ ਕਰੋਗੇ, ਤਾਂ ਉਨੀ ਹੀ ਵਧੀਆ ਤੁਹਾਡੇ ਖੇਤ ਦੇ ਵਿੱਚ ਲਵਾਈ ਹੋਵੇਗੀ। ਅਤੇ ਖਰਚੇ ਦੀ ਗੱਲ ਕਰੀਏ ਤਾਂ ਬਹੁਤ ਘੱਟ ਖਰਚੇ ਦੇ ਵਿੱਚ ਤੁਸੀਂ ਇਹ ਏਕੜ ਇੱਕ ਏਕੜ ਦੇ ਵਿੱਚ ਤੁਸੀਂ ਜਿਹੜਾ ਬੀਜ ਸਕਦੇ ਹੋ। ਅਤੇ ਗੱਲ ਕਰੀਏ ਤਾਂ ਬਾਈਆਂ ਨੇ ਜਿਹੜਾ ਕਿਰਾਏ 'ਤੇ ਵੀ ਬੀਜਣਾ ਹੈਗਾ ਅਤੇ ਆਪਣੇ ਖੇਤ ਦੇ ਵਿੱਚ ਦੋ ਤਿੰਨ ਸੌ ਕਿੱਲੇ ਤੋਂ ਪਲੱਸ ਜਿਹੜੀ ਇਹ ਪਨੀਰੀ ਬੀਜੀ ਹੋਈ ਇਹਨਾਂ ਨੇ, ਕਿਸਾਨ ਵੀਰਾਂ ਨੇ ਬੁੱਕ ਕਰਾਇਆ ਹੈਗਾ ਇਹਨਾਂ ਤੋਂ ਝੋਨਾ ਲਵਾਉਣਾ, ਅਤੇ ਬਹੁਤ ਵਧੀਆ ਕੰਮ ਆ ਜੀ, ਕਿਉਂਕਿ ਲੇਬਰ ਦੀ ਦਿੱਕਤ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਆ ਰਹੀ ਆ। ਸਭ ਤੋਂ ਵਧੀਆ ਗੱਲ ਹੈਗੀ ਜਿਹੜੀ ਉਹ ਹੈਗੀ ਮੱਕੀ ਵਾਲੇ ਕਿਸਾਨ ਵੀਰਾਂ ਵਾਸਤੇ, ਜਿਹੜੇ ਕਿ ਪਕਾਵੀਂ ਮੱਕੀ ਬੀਜਦੇ ਆ ਅਤੇ ਜਾਂ ਅਚਾਰ ਵਾਲੀ ਮੱਕੀ ਬੀਜਦੇ ਆ। ਉਸ ਸਮੇਂ ਜੋ ਕਿ ਲੇਬਰ ਬਹੁਤ ਘੱਟ ਮਿਲਦੀ ਹੈਗੀ ਆ, ਉਦੋਂ ਜਿਹੜੀ ਲੇਬਰ ਹੁੰਦੀ ਝੋਨਾ ਲਾਉਣ ਵਾਲੀ, ਜ਼ਿਆਦਾਤਰ ਲੋਕ ਹਟ ਜਾਂਦੇ ਆ, ਲੇਬਰ ਥੱਕ ਜਾਂਦੀ ਆ ਹੈ ਨਾ, ਅਤੇ ਉਹਦੇ ਵਾਸਤੇ ਬਹੁਤ ਵਧੀਆ ਇਹ ਸਿਸਟਮ ਹੈਗਾ। ਅਤੇ ਰੱਖ ਲਓ ਜੇਕਰ ਰੋਜ਼ ਦਸ ਬਾਰਾਂ ਕਿੱਲੇ ਲਾਉਂਦੀ ਹੈ ਤਾਂ ਇੱਕ ਸੀਜ਼ਨ ਦੇ ਵਿੱਚ ਆਮ ਹੀ ਇਹ ਤਿੰਨ ਤੋਂ ਲੈ ਕੇ ਚਾਰ ਸੌ ਕਿੱਲਾ ਜਿਹੜਾ ਇਹ ਮਸ਼ੀਨ ਇਹ ਬੀਜ ਸਕਦੀ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਮਸ਼ੀਨਾਂ ਤੋਂ ਹੀ ਆਪਾਂ ਨੂੰ ਕੰਮ ਲੈਣਾ ਪੈਣਾ, ਕਿਉਂਕਿ ਲੇਬਰ ਦੀ ਦਿੱਕਤ ਦਿਨੋਂ ਦਿਨ ਵੱਧ ਰਹੀ ਆ। ਹਾਂਜੀ, ਤੇ ਸਾਡੀ ਜਾਣਕਾਰੀ ਜਿਹੜੀ ਦਿੱਤੀ ਹੈ ਤੁਹਾਨੂੰ ਕਿਵੇਂ ਲੱਗੀ ਜ਼ਰੂਰ ਦੱਸਿਓ ਤੇ ਇਸ ਅੱਗੇ ਵੀ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰ ਲਓ ਭੁੱਲਰ ਸਾਹਿਬ ਨੂੰ। ਤੇ ਆਪਾਂ ਵੀ ਤੁਸੀਂ ਦੇਖ ਰਹੇ ਹੋ ਮਸ਼ੀਨ ਚਲਾ ਕੇ ਦੇਖੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਸਿਰਫ ਪੰਜ ਦਸ ਮਿੰਟ ਤੁਸੀਂ ਧਿਆਨ ਦੇ ਨਾਲ ਜਿਹੜੇ ਕੰਪਨੀ ਵਾਲੇ ਗੱਲਾਂ ਦੱਸਣਗੇ ਉਹਨਾਂ ਦੇ ਉੱਪਰ ਗੌਰ ਕਰਨਾ ਹੈਗਾ ਤੇ ਤੁਸੀਂ ਸਿੱਖ ਜਾਓਗੇ। ਮਸ਼ੀਨ ਚਲਾਉਣੀ ਵੀ ਕੋਈ ਔਖੀ ਗੱਲ ਨਹੀਂ ਹੈਗੀ ਇਹ। ਤੇ ਕੰਮ ਆ ਜਿਹੜਾ ਇਹ ਬਾਕਮਾਲ ਹੀ ਕਰਦੀ ਹੈ। ਤੇ ਚਣੇ ਪਏ ਔੜੇ ਤੁਸੀਂ ਵੇਖੇ ਹੈ ਪਿੱਛੇ ਵੀਡੀਓ ਦੇ ਵਿੱਚ, ਇਹ ਥੋੜ੍ਹੀ ਜਿਹੀ ਪਨੀਰੀ ਛੋਟੀ ਸੀਗੀ ਤਾਂ ਕਰਕੇ ਤੁਹਾਨੂੰ ਘੱਟ ਦਿਖਦੀ ਹੋਣੀ ਹੈ।